ਕਿਸਾਨਾਂ, ਮਜ਼ਦੂਰਾਂ, ਬੀਬੀਆਂ ਨੂੰ ਰੇਲਵੇ ਟਰੈਕ ਤੇ ਪਾਉਣੀ ਮੋਦੀ ਸਰਕਾਰ ਦਾ ਬੇੜਾ ਹੀ ਗਰਕ। ਮੋਦੀ ਸਰਕਾਰ ਹਾਏ ਹਾਏ। ਇਹਨਾਂ ਸਰਕਾਰਾਂ ਦਾ ਕਰੋ ਸਿਆਪਾ। ਮੋਦੀ ਸਰਕਾਰ ਦਾ ਬੇੜਾ ਹੀ ਗਰਕ। ਐਮਐਸਪੀ ਗਰੰਟੀ ਕਾਨੂੰਨ ਲੈ ਕੇ ਰਹਾਂਗੇ। ਐਮਐਸਪੀ ਗਰੰਟੀ ਕਾਨੂੰਨ ਲੈ ਕੇ ਰਹਾਂਗੇ। ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਕਰਾ ਕੇ ਰਹਾਂਗੇ। ਸਰਕਾਰ ਦਾ ਬੇੜਾ ਹੀ ਗਰਕ। ਮੋਦੀ ਸਰਕਾਰ ਹਾਏ ਹਾਏ। ਪੰਜਾਬ ਦਾ ਭਗਵੰਤ ਵਾਲੇ ਸੈਂਟਰ ਦਾ ਮੋਦੀ ਮੁਰਦਾਬਾਦ। ਸਰਕਾਰ ਹਾਏ ਹਾਏ। ਹਾਏ ਹਾਏ ਹਾਏ। ਕਾਰਪੋਰੇਟ ਘਰਾਣੇ ਯਾਰ ਮੋਦੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣੇ ਯਾਰ ਮੋਦੀ ਮੁਰਦਾਬਾਦ।
ਕੀ ਨਾਂ ਤੁਹਾਡਾ ਜੀ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ ਜ਼ਿਲ੍ਹੇ ਦਾ ਮੀਤ ਪ੍ਰਧਾਨ ਦਿਆਲ ਸਿੰਘ ਮੀਆਂਵਿੰਡ।
ਅੱਜ ਤੁਹਾਡੇ ਵੱਲੋਂ ਰੇਲਾਂ ਦਾ ਚੱਕਾ ਜਾਮ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹ ਅੱਜ ਜਿਹੜਾ ਰੇਲਾਂ ਦਾ ਚੱਕਾ ਅਸੀਂ ਜਾਮ ਕੀਤਾ ਖਡੂਰ ਸਾਹਿਬ, ਇਹ ਸਾਡੀਆਂ ਜਥੇਬੰਦੀਆਂ ਦੇ ਕਾਰ ਇਹ ਪੂਰੇ ਭਾਰਤ ਦੀਆਂ ਰੇਲਾਂ ਜਾਮ ਕਰਨੀਆਂ ਹੈ। ਇਹ ਕਰਕੇ ਰੇਲਾਂ ਜਾਮ ਕਰਨੀਆਂ ਹੈ, ਜਿਹੜਾ ਸਿੰਘੂ ਬਾਰਡਰ ਤੇ ਖਨੌਰੀ ਬਾਰਡਰ ਤੇ ਸਾਡਾ ਮੋਰਚਾ ਲੱਗਾ ਜਦੋਂ ਅਸੀਂ ਦਿੱਲੀ ਨੂੰ ਜਾਣ ਡਏ ਹਾਂ, ਤੇ ਜਿਹੜੀ ਸੈਂਟਰ ਸਰਕਾਰ ਵਾ ਉਹ ਕੋਹ ਮੰਗਾਂ ਸਾਡੀਆਂ ਮੰਨ ਲਈਆਂ। ਜਿਹੜੀਆਂ ਸਾਡੀਆਂ ਦੋ ਮੰਗਾਂ ਮੇਨ ਨੇ, ਕਰਜ਼ੇ ਦੀ ਮੰਗ ਤੇ ਤੇਈਆਂ ਫਸਲਾਂ ਤੇ ਐਮਐਫਸੀ ਦੀ ਗਰੰਟੀ ਦੀ ਮੰਗ ਸੀ, ਉਹ ਤੇ ਸਾਡੇ ਕੋਈ ਅਜੇ ਉਹਨਾਂ ਨਾਲ ਮੰਗ ਸਾਡੀ ਤੈਅ ਨਹੀਂ ਹੋਈ, ਅਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ। ਫੇਰ ਜਿਹੜੀ ਸਾਡੇ ਤੇਰਾਂ ਤਰੀਕ ਨੂੰ ਲੈ ਕੇ ਤੇਰਾਂ ਫਰਵਰੀ ਤੇ ਚੌਦਾਂ ਫਰਵਰੀ ਨੂੰ ਦਿਨ ਰਾਤ ਸਾਡੇ ਤੇ ਬੰਬ ਵਰਾਏ ਗਏ ਸੀ। ਇੱਥੋਂ ਤੱਕ ਜਦੋਂ ਕਿਤੇ ਅਸੀਂ ਧ- ਧਰਨੇ ਲਾਉਂਦੇ ਹਾਂ, ਸਾਡੇ ਦੇ ਅੱਥਰੂ ਗੈਸ ਸੁੱਟੇ ਜਾਂਦੇ, ਪਾਣੀ ਵਰਾਇਆ ਜਾਂਦਾ ਸੀਗਾ ਤੇ ਲਾਠੀ ਚਾਰਜ ਜ਼ਰੂਰ ਸਰਕਾਰਾਂ ਕਰਦੀਆਂ ਸੀ, ਪਰ ਅੱਜ ਕੱਲ੍ਹ ਬੁੱਚੜ ਸਰਕਾਰਾਂ, ਨਿਕੰਮੀਆਂ ਸਰਕਾਰਾਂ ਸਿੱਧੀਆਂ ਗੋਲੀਆਂ ਮਾਰੀਆਂ। ਸਾਡਾ ਜਿਹੜਾ ਵਾ ਨੌਜਵਾਨ ਸ਼ਹੀਦ ਕੀਤਾ ਸ਼ੁਭ ਕਰਨਾ, ਉਹਦੇ ਸਿਰ 'ਚ ਸਿੱਧੀ ਗੋਲੀ ਮਾਰੀ ਆ। ਇਸ ਤਰ੍ਹਾਂ ਸਾਡੇ 'ਚ ਹੋਰ ਨੌਜਵਾਨ ਜਿਹੜੇ ਆ ਜ਼ਖਮੀ ਕੀਤੇ ਆ, ਸੈਂਕੜੇ ਕਿਸਾਨ ਤੇ ਮਜ਼ਦੂਰ ਜ਼ਖਮੀ ਕੀਤੇ ਆ। ਅਸੀਂ ਫੇਰ ਵੀ ਪੱਕੇ ਜਿਹੜੇ ਮੋਰਚੇ ਲਾ ਕੇ ਬੈਠੇ ਆ। ਮੋਦੀ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਆ, ਜਿੰਨਾ ਚਿਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਐਮਐਫਸੀ ਦੀ ਗਰੰਟੀ ਨਾ ਕੀਤੀ, ਓਨਾ ਚਿਰ ਜਿਹੜੇ ਧਰਨੇ ਨਹੀਂ ਚੁੱਕਾਂਗੇ, ਜਿੰਨਾ ਮਰਜ਼ੀ ਜ਼ੁਲਮ ਕਰ ਲੇ।
ਤੇ ਕਿੰਨੇ ਸਮੇਂ ਲਈ ਇਹ ਟ੍ਰੇਨਾਂ ਬੰਦ ਕੀਤੀਆਂ?
ਇਹ ਟ੍ਰੇਨਾਂ ਜਿਹੜੀਆਂ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਪੂਰੇ ਭਾਰਤ ਦੀਆਂ ਟ੍ਰੇਨਾਂ ਜਿਹੜੀਆਂ ਬੰਦ ਕੀਤੀਆਂ ਗਈਆਂ ਵਾ।
ਕੀ ਸਰਕਾਰ ਨੂੰ ਚੇਤਾਵਨੀ ਦਿੰਦੇ ਹੋ?
ਸਰਕਾਰ ਨੂੰ ਇਹੋ ਚੇਤਾਵਨੀ ਦੇਣਾ ਚਾਹੁੰਦੇ ਆ, ਜਾਂ ਤੇ ਸਾਡੀਆਂ ਮੰਗਾਂ ਮੰਨ ਲਓ ਤੇ ਜੇ ਨਹੀਂ ਤੇ ਕਿ ਇਹ ਵੀ ਤੁਹਾਡੇ ਜਿੰਨਾ ਮਰਜ਼ੀ ਤੁਸੀਂ ਸਾਡੇ ਤੇ ਗੋਲੀਆਂ ਮਾਰ ਲਓ, ਜੋ ਮਰਜ਼ੀ ਕਰ ਲਓ, ਕਦੇ ਵੀ ਅਸੀਂ ਧਰਨੇ ਵਾਪਸ ਨਹੀਂ ਚੁੱਕਾਂਗੇ।
ਕੀ ਨਾਂ ਤੁਹਾਡਾ ਜੀ?
ਮੈਂ ਜੀ ਹਰਵਿੰਦਰਜੀਤ ਸਿੰਘ ਕੰਗ, ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਅੱਜ ਤੁਹਾਡੇ ਵੱਲੋਂ ਜਿਹੜਾ ਰੇਲਾਂ ਦਾ ਚੱਕਾ ਜਾਮ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਅੱਜ ਦਾ ਜਿਹੜਾ ਰੇਲਾਂ ਦਾ ਚੱਕਾ ਜਾਮ ਕੀਤਾ ਵਾ, ਇਹ ਸਾਡਾ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਤੇ ਗੈਰ ਰਾਜਨੀਤਿਕ ਸੰਯੁਕਤ ਮੋਰਚਾ, ਉਹਨਾਂ ਵੱਲੋਂ ਉਲੀਕੇ ਪ੍ਰੋਗਰਾਮ ਦੇ ਵਿੱਚੋਂ ਆ, ਕਿਉਂਕਿ ਗਿਆਰਾਂ ਤਰੀਕ ਤੋਂ ਜਿਹੜਾ ਦਿੱਲੀ ਕੂਚ ਦਾ ਐਲਾਨ ਸੀ, ਜਿਸ 'ਚ ਅਸੀਂ ਤੇਰਾਂ ਤਰੀਕ ਤੋਂ ਸ਼ੰਭੂ ਤੇ ਖਨੌਰੀ ਬਾਰਡਰ ਬੈਠੇ ਹੋਏ ਆ। ਉੱਥੇ ਜੋ ਕੁਝ ਵੀ ਹੋਇਆ ਤੁਸੀਂ ਮੀਡੀਆ ਰਾਹੀਂ ਦਿਖਾ ਰਹੇ ਜੇ ਕਿ ਕਿਸ ਤਰ੍ਹਾਂ ਸਾਡੇ ਕਿਸਾਨ ਵੀਰ ਸ਼ੁਭਕਰਨ ਸਿੰਘ ਦੀ ਮੌਤ ਹੋਈ, ਹੋਰ ਵੀ ਸਾਡੇ ਜਿਹੜੇ ਕਿਸਾਨ ਉੱਥੇ ਗੋਲੀਆਂ ਨਾਲ ਸ਼ਹੀਦ ਕੀਤੇ ਗਏ। ਹੁਣ ਤੱਕ ਇੰਨੇ ਧਰਨੇ ਮੁਜ਼ਾਹਰੇ ਹੁੰਦੇ ਰਹੇ, ਇੰਨੇ ਐਜੀਟੇਸ਼ਨ ਹੁੰਦੇ ਰਹੇ, ਪਰ ਕਦੀ ਵੀ ਸਿੱਧੀਆਂ ਗੋਲੀਆਂ ਨਹੀਂ ਮਾਰੀਆਂ ਗਈਆਂ। ਪ੍ਰਦੂਸ਼ਣ ਤੇ ਸਾਡੇ ਤੇ ਹੁੰਦਾ ਹੋਊਗਾ, ਅੱਥਰੂ ਗੈਸ ਤੇ ਸਾਡੇ ਤੇ ਸੁੱਟੇ ਜਾਂਦੇ ਹੋਣਗੇ, ਪਰ ਜਿਹੜੇ ਬੁਲਟ ਆ ਇਹ ਕਦੀ ਨਹੀਂ ਸੀ ਚੱਲੇ। ਜਿਹਦੇ ਵਿਰੋਧ 'ਚ ਸਾਡੇ ਉੱਥੇ ਜਿਹੜੇ ਪੱਕੇ ਅਸੀਂ ਮੋਰਚੇ ਜਮਾਉਣ ਦਾ ਪ੍ਰੋਗਰਾਮ ਬਣਾ ਲਿਆ ਵਾ, ਜਿਹਦੇ ਤਹਿਤ ਉੱਥੋਂ ਜੋ ਵੀ ਪ੍ਰੋਗਰਾਮ ਆਉਂਦਾ ਵਾ, ਜਿਸ ਤਰ੍ਹਾਂ ਰੇਲਾਂ ਦਾ ਚਾਰ ਘੰਟੇ ਦਾ ਪ੍ਰੋਗਰਾਮ ਆਇਆ ਸੀ, ਉਹ 'ਚ ਖਡੂਰ ਸਾਹਿਬ ਜ਼ੋਨ ਤੇ ਜਿਹੜੇ ਲਾਗੇ ਬੰਨੇ ਵਾਲੇ ਜ਼ੋਨ, ਇਹਦੇ ਨਾਲ ਰਲ ਕੇ ਤਰਨਤਾਰਨ ਜ਼ਿਲ੍ਹੇ ਦੇ ਤਿੰਨ ਜਗ੍ਹਾ ਤੇ ਪੱਟੀ, ਤਰਨਤਾਰਨ ਤੇ ਖਡੂਰ ਸਾਹਿਬ ਦੇ ਵਿੱਚ ਰੇਲਾਂ ਜਾਮ ਆ। ਇਸੇ ਤਰ੍ਹਾਂ ਹੀ ਸਾਰੇ ਪੰਜਾਬ ਦੇ ਵਿੱਚ ਰੇਲਾਂ ਜਾਮ ਆ, ਇਸੇ ਤਰ੍ਹਾਂ ਹੀ ਸਾਰੇ ਭਾਰਤ ਦੇ ਵਿੱਚ ਰੇਲਾਂ ਜਾਮ ਆ, ਕਿਉਂਕਿ ਮੋਦੀ ਸਰਕਾਰ ਦਾ ਚਿਹਰਾ ਨੰਗਾ ਕਰਨ ਵਾਸਤੇ ਇਹ ਜ਼ਰੂਰੀ ਸੀ। ਕਿਉਂਕਿ ਜਿਹੜੇ ਮੋਦੀ ਦੇ ਮੰਤਰੀ ਆਉਂਦੇ ਸੀ ਮੀਟਿੰਗ ਕਰਨ, ਉਹ ਕਹਿੰਦੇ ਸੀ ਵੀ ਟਰੈਕਟਰਾਂ ਟਰਾਲੀਆਂ ਰਾਹੀਂ ਤੁਸੀਂ ਦਿੱਲੀ ਨਹੀਂ ਆ ਸਕਦੇ, ਸਾਡਾ ਇੱਥੇ ਦਹਿਸ਼ਤ ਪੈਂਦੀ ਆ, ਤੁਸੀਂ ਟ੍ਰੇਨਾਂ ਰਾਹੀਂ ਆਓ, ਚਾਹੇ ਤੁਸੀਂ ਬੱਸਾਂ ਰਾਹੀਂ ਆਓ। ਅਸੀਂ ਪੰਜਾਬ ਹਰਿਆਣਾ ਰੋਕ ਕੇ ਤੇ ਬਾਕੀ ਸੂਬਿਆਂ ਨੂੰ ਕਿਹਾ ਵੀ ਤੁਸੀਂ ਬੱਸਾਂ ਟ੍ਰੇਨਾਂ ਰਾਹੀਂ ਉੱਥੇ ਪਹੁੰਚੋ, ਪਰ ਜਿਹੜੇ ਮੀਡੀਆ ਰਾਹੀਂ ਖਬਰਾਂ ਆ ਰਹੀਆਂ ਵੀ ਜਿੱਥੋਂ ਵੀ ਸਾਡੇ ਕਿਸਾਨ ਮਜ਼ਦੂਰ ਜਾਂ ਜਿਹੜੀ ਵੀ ਬਰਾਦਰੀ ਤੁਰੀ ਆ, ਉਹਨਾਂ ਨੂੰ ਉੱਥੋਂ ਹੀ ਡਿਟੇਨ ਕਰਕੇ ਤੇ ਜੇਲ੍ਹਾਂ 'ਚ ਭੇਜ ਦਿੱਤਾ ਗਿਆ, ਜਿਹਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਤੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੇ ਪ੍ਰੋਗਰਾਮ ਜਥੇਬੰਦੀ ਉਲੀਕੂਗੀ, ਕਿਉਂਕਿ ਮੋਰਚਾ ਕੱਲਾ ਭਾਰਤ ਦਾ ਨਹੀਂ ਰਹਿ ਗਿਆ, ਇਹ ਵਰਲਡ ਦਾ ਮੋਰਚਾ ਬਣ ਚੁੱਕਾ ਤੇ ਬੜੇ ਲੋਕਾਂ ਦਾ ਸਹਿਯੋਗ ਮਿਲ ਰਿਹਾ, ਹਰ ਭਾਈਚਾਰੇ ਦਾ ਸਹਿਯੋਗ ਮਿਲ ਰਿਹਾ। ਤੇ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਵੀ ਜੇ ਕੋਈ ਸਾਡਾ ਪਾਸੇ ਰਹਿ ਗਿਆ ਵਾ, ਆਪਣੇ ਸੌ ਵਿਚਾਰਾਂ ਦੇ ਮਤਭੇਦ ਹੋ ਸਕਦੇ ਆ, ਉਹ ਲੜਾਈ ਜਿੱਤ ਕੇ, ਕਿਉਂਕਿ ਤੁਸੀਂ ਇਤਿਹਾਸ ਤੋਂ ਵਾਕਫ ਜੀ ਕਿ ਵੱਖਰੀਆਂ ਵੱਖਰੀਆਂ ਮਿਸਲਾਂ ਨਹੀਂ ਸੀ ਬਣਦੀਆਂ, ਪਰ ਜਦੋਂ ਕਿਤੇ ਦੁਸ਼ਮਣ ਨਾਲ ਲੋਹਾ ਲੈਣਾ ਪੈਂਦਾ ਸੀ ਤੇ ਉਹ ਮਿਸਲਾਂ ਉਸ ਵੇਲੇ ਇਕੱਠੀਆਂ ਹੋ ਕੇ ਲੜਦੀਆਂ ਸੀ। ਸੋ ਜੇ ਕੋਈ ਸਾਡਾ ਵਿਚਾਰਾਂ ਦਾ ਮਤਭੇਦ ਹੈਗਾ, ਉਹ ਬਾਅਦ ਚ ਹੱਲ ਕਰ ਲਿਆ ਜਾਊਗਾ, ਪਰ ਅਜੇ ਜਿਹੜਾ ਸਾਡਾ ਦੁਸ਼ਮਣ ਇੱਕ ਆ, ਐਮਐਸਪੀ ਗਰੰਟੀ ਕਾਨੂੰਨ ਲੈਣਾ ਵਾ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲੈਣੀ ਆ, ਕਿਸਾਨ ਮਜ਼ਦੂਰ ਦਾ ਸਮੁੱਚਾ ਕਰਜ਼ਾ ਮਾਫ ਕਰਾਉਣਾ ਵਾ, ਮਨਰੇਗਾ ਦੀ ਦਿਹਾੜੀ ਜਿਹੜੀ ਉਹ ਪੂਰੀ ਲੈਣੀ ਆ, ਤੇ ਹੋਰ ਜਿਹੜੇ ਪਰਾਲੀ ਵਾਲਾ ਜਿਹੜਾ ਪ੍ਰਦੂਸ਼ਣ ਐਕਟ ਜੋ ਬਾਹਰ ਰੱਖਣਾ ਵਾ, ਹੋਰ ਇਹ ਮੰਗਾਂ ਨੂੰ ਲੈ ਕੇ ਜਿਹੜਾ ਸਾਡਾ ਦਸ ਬਾਰਾਂ ਮੰਗਾਂ ਦਾ ਮੰਗ ਪੱਤਰ ਆ, ਉਹਨੂੰ ਹੱਲ ਕਰਾਉਣ ਵਾਸਤੇ ਆਓ ਸਾਰੇ ਇਕੱਠੇ ਹੋ ਕੇ ਸ਼ੰਭੂ ਖਨੌਰੀ ਤੇ ਹੋਰ ਵੀ ਜਿਹੜੇ ਬਾਰਡਰ ਆ ਉਹਨਾਂ ਤੇ ਆਪਣੀ ਵੀਰਾਂ ਘੱਤੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।